ਭਾਰਤ ਦੀ ਵੰਡ ਤੋਂ ਸਿਰਫ ਦੋ ਸਾਲ ਪਹਿਲਾਂ ਜਦੋਂ ਸਿੱਖ ਆਬਾਦੀ ਨੇ ਉਸ ਵੇਲੇ ਮੇਮਨ ਸਿੰਘ ਜ਼ਿਲ੍ਹੇ ਦੇ ਵਿੱਚ ਇੱਕ ਗੁਰਦੁਆਰਾ ਉਸਾਰਿਆ ਸੀ ਬੰਗਲਾਦੇਸ਼ ਦੇ ਅੰਦਰ, ਜਿਸ ਨੂੰ ਕਿ ਉਸ ਵੇਲੇ ਪੂਰਬੀ ਪਾਕਿਸਤਾਨ ਵੀ ਕਿਹਾ ਜਾਂਦਾ ਸੀ। ਦੱਸ ਦਈਏ ਕਿ ਇਸ ਸਭ ਦੇ ਦਰਮਿਆਨ ਪੱਛਮੀ ਪਾਕਿਸਤਾਨ ਦੇ ਨਾਲ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਇਹ ਪੂਰਬੀ ਪਾਕਿਸਤਾਨ ਵੀ ਬਣਿਆ ਸੀ ਤਾਂ ਬਹੁਤ ਘੱਟ ਸਿੱਖ ਰਹਿ ਗਏ ਸੀ ਉਹਨਾਂ ਥਾਵਾਂ ਦੇ ਉੱਪਰ। ਵੰਡ ਤੋਂ ਬਾਅਦ ਲਗਭਗ ਸਾਰੇ ਸਿੱਖ ਭਾਈਚਾਰੇ ਨੂੰ ਪੂਰਬੀ ਪਾਕਿਸਤਾਨ ਤੋਂ ਪ੍ਰਵਾਸ ਕਰਨਾ ਪੈ ਗਿਆ ਅਤੇ ਉਹ ਪਾਕਿਸਤਾਨ ਦੇ ਕਿਸੇ ਵੀ ਹਿੱਸੇ ਦੇ ਵਿੱਚ ਗੁਰਦੁਆਰਿਆਂ ਦੇ ਦਰਸ਼ਨ ਕਰਨ, ਪਾਠ ਕਰਨ ਅਤੇ ਉਹਨਾਂ ਦੀ ਸੇਵਾ ਕਰਨ ਦੇ ਮੌਕਿਆਂ ਤੋਂ ਵੀ ਵਾਂਝੇ ਰਹਿ ਗਏ। ਪੂਰਬੀ ਪਾਕਿਸਤਾਨ ਦੀ ਫੌਜ ਨੇ ਗੁਰਦੁਆਰਿਆਂ ਦੇ ਪ੍ਰਤੀ ਕੋਈ ਮਿਹਰਬਾਨੀ ਨਹੀਂ ਵਰਤੀ ਅਤੇ ਉਹਨਾਂ ਦੇ ਵਿੱਚੋਂ ਇੱਕ ਦੋ ਨੂੰ ਤਾਂ ਉਹਨਾਂ ਨੇ ਢਾਹ ਵੀ ਦਿੱਤਾ ਸੀ, ਜਦੋਂ ਕਿ ਕੁਝ ਹੋਰਾਂ ਦੀ ਜ਼ਮੀਨ ਸਰਕਾਰ ਨੇ ਆਪਣੇ ਅੰਡਰ ਅਕਵਾਇਰ ਕਰ ਲਈ ਸੀ। ਕੁਝ ਸਿੱਖ ਗ੍ਰੰਥੀ ਜੋ ਸੀ ਉਹ ਫੌਜ ਦੁਆਰਾ ਮਾਰੇ ਵੀ ਗਏ ਸੀ। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਉੱਨੀ ਸੌ ਇਕਹੱਤਰ ਦੀ ਜੰਗ ਤੱਕ ਸਿੱਖਾਂ ਨੂੰ ਇਹਨਾਂ ਗੁਰਦੁਆਰਿਆਂ ਤੱਕ ਪਹੁੰਚਣ ਦੀ ਕੋਈ ਉਮੀਦ ਹੀ ਨਹੀਂ ਸੀ। ਜਿਵੇਂ ਹੀ ਉੱਨੀ ਸੌ ਇਕਹੱਤਰ ਦੇ ਵਿੱਚ ਬੰਗਲਾਦੇਸ਼ ਨੂੰ ਭਾਰਤੀ ਫੌਜ ਦੀ ਸਹਾਇਤਾ ਦੇ ਨਾਲ ਆਜ਼ਾਦੀ ਮਿਲੀ ਤਾਂ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਮੌਕਾ ਸੰਭਾਲਦਿਆਂ ਸੰਤ ਸਿੰਘ, ਹਰੀ ਸਿੰਘ, ਅਮਰ ਸਿੰਘ ਅਲੀਗੜ੍ਹ, ਗਿਆਨੀ ਗੁਰਬਚਨ ਸਿੰਘ, ਮੈਨੇਜਰ ਸਰਦਾਰ ਜੋਗਿੰਦਰ ਸਿੰਘ ਨੂੰ ਤਖਤ ਸਾਹਿਬ ਅਤੇ ਉੱਨੀ ਸੌ ਸੰਤਾਲੀ ਦੇ ਵਿੱਚ ਛੱਡੇ ਗਏ ਗੁਰਦੁਆਰਿਆਂ ਦੀ ਸਥਿਤੀ ਦੇ ਬਾਰੇ ਵਿੱਚ ਜਾਣਕਾਰੀ ਲੈਣ ਦੇ ਵਾਸਤੇ ਕਹਿ ਦਿੱਤਾ ਗਿਆ। ਉੱਨੀ ਸੌ ਇਕਹੱਤਰ ਦੀ ਜੰਗ ਦੇ ਨਾਇਕ ਲੈਫਟੀਨੈਂਟ ਜਨਰਲ ਜਗਜੀਤ ਸਿੰਘ ਅਰੋੜਾ ਨੇ ਵੀ ਉੱਨੀ ਸੌ ਸੰਤਾਲੀ ਦੇ ਵਿੱਚ ਪਿੱਛੇ ਰਹਿ ਗਏ ਗੁਰਦੁਆਰਿਆਂ ਦੇ ਵਾਸਤੇ ਇੱਕ ਨਵੀਂ ਵਿੰਡੋ ਖੋਲ੍ਹਣ ਦਾ ਜਿਹੜਾ ਇੱਕ ਅਹਿਮ ਮੌਕਾ ਸੀ, ਉਸ ਦੇ ਬਾਰੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਵਫਦ ਨੇ ਸੱਤ ਗੁਰਦੁਆਰਿਆਂ ਦੀ ਪਹਿਚਾਣ ਕੀਤੀ। ਇਹਨਾਂ ਦੇ ਵਿੱਚ ਗੁਰਦੁਆਰਾ ਸਾਹਿਬ ਜੇਕਰ ਜ਼ਿਕਰ ਕਰੀਏ ਤਾਂ ਉਹਨਾਂ ਚੋਂ ਨਾਨਕਸ਼ਾਹੀ, ਰਮਨਾ, ਢਾਕਾ, ਸੰਗਤ ਟੋਲਾ, ਬੰਗਲਾ ਬਾਜ਼ਾਰ, ਢਾਕਾ ਦੇ ਵਿੱਚ ਇੱਕ ਹੋਰ ਗੁਰਦੁਆਰਾ ਗੁਰੂ ਨਾਨਕ ਖੂਹ ਤੇ ਮੰਦਿਰ, ਰੀਅਰ ਬਾਜ਼ਾਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਅਤੇ ਢਾਕਾ ਦੇ ਵਿੱਚ ਹੀ ਗੁਰਦੁਆਰਾ ਸੁਥਰਾ ਸ਼ਾਹੀ ਅਖਾੜਾ ਅਤੇ ਇਸ ਤੋਂ ਇਲਾਵਾ ਉਰਦੂ ਬਾਜ਼ਾਰ ਢਾਕਾ, ਗੁਰਦੁਆਰਾ ਸਿੱਖ ਟੈਂਪਲ ਚੌਂਕ ਬਾਜ਼ਾਰ ਚਟਗਾਉਂ, ਗੁਰਦੁਆਰਾ ਸਾਹਿਬ ਸਿਲਹਟ, ਗੁਰਦੁਆਰਾ ਸਾਹਿਬ ਪੰਜਾਬੀ ਲੇਨ, ਪਹਾੜਾਲੀ ਚਟਗਾਉਂ ਅਤੇ ਗੁਰਦੁਆਰਾ ਸਾਹਿਬ ਮੇਮਨ ਸਿੰਘ ਸ਼ਾਮਿਲ ਨੇ। ਇਸ ਤੋਂ ਇਲਾਵਾ ਦੱਸ ਦਈਏ ਕਿ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਬੰਗਲਾਦੇਸ਼ ਦੇ ਵਿੱਚ ਸੋਲਾਂ ਇਤਿਹਾਸਿਕ ਗੁਰਦੁਆਰੇ ਬਿਰਾਜਮਾਨ ਸੀ। ਬੰਗਲਾਦੇਸ਼ ਦੇ ਗੁਰਦੁਆਰਿਆਂ ਦੇ ਉੱਪਰ ਇੱਕ ਕਿਤਾਬ ਲਿਖਣ ਵਾਲੇ ਪਰਮਵੀਰ ਸਿੰਘ ਨੇ ਕਿਹਾ ਕਿ ਇਹਨਾਂ ਗੁਰਦੁਆਰਿਆਂ ਦੇ ਨਾਲ ਜ਼ਮੀਨਾਂ ਵੀ ਜੁੜੀਆਂ ਹੋਈਆਂ ਸੀ। ਵਫਦ ਦੇ ਉੱਥੇ ਪਹੁੰਚਣ ਤੋਂ ਪਹਿਲਾਂ ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਹਿੱਸਾ ਲੈਣ ਵਾਲੇ ਸਿੱਖ ਸੈਨਿਕਾਂ ਨੇ ਨਵੇਂ ਲੱਭੇ ਗਏ ਬੰਗਲਾਦੇਸ਼ ਦੇ ਵਿੱਚ ਆਪਣੇ ਠਹਿਰ ਦੇ ਦੌਰਾਨ ਢਾਕਾ ਦੇ ਅੰਦਰ ਗੁਰਦੁਆਰਿਆਂ ਦੀਆਂ ਇਮਾਰਤਾਂ ਦੀ ਪਹਿਚਾਣ ਕੀਤੀ ਅਤੇ ਉਹਨਾਂ ਨੂੰ ਬਹਾਲ ਕਰਨ ਦੇ ਯਤਨ ਵੀ ਕੀਤੇ। ਉਹਨਾਂ ਨੇ ਕੁਝ ਹੱਦ ਤੱਕ ਨਿਰਮਾਣ ਵੀ ਕਰਵਾਇਆ। ਬਚਨ ਸਿੰਘ ਸਰਲ, ਜੋ ਕਿ ਕੋਲਕਾਤਾ ਆਧਾਰਿਤ ਸਿੱਖ ਨੇਤਾ ਨੇ, ਉਹਨਾਂ ਨੇ ਅੱਸੀ ਦੇ ਦਹਾਕੇ ਤੱਕ ਇਸ ਦੇ ਬਾਰੇ ਵਿੱਚ ਮਿਹਨਤ ਵੀ ਕੀਤੀ। ਦਸੰਬਰ ਉੱਨੀ ਸੌ ਇਕਹੱਤਰ ਦੇ ਵਿੱਚ ਜਦੋਂ ਵਫਦ ਨੇ ਦੌਰਾ ਕੀਤਾ ਤਾਂ ਗੁਰਦੁਆਰਾ ਨਾਨਕਸ਼ਾਹੀ, ਸੰਗਤ ਟੋਲਾ ਅਤੇ ਸਿੱਖ ਗੁਰਦੁਆਰਿਆਂ ਦੇ ਵਿੱਚ ਰੋਜ਼ਾਨਾ ਦੀਆਂ ਗਤੀਵਿਧੀਆਂ ਪਹਿਲਾਂ ਦੀ ਤਰ੍ਹਾਂ ਹੀ ਬਹਾਲ ਹੋ ਚੁੱਕੀਆਂ ਸੀ। ਵਫਦ ਨੇ ਪਾਇਆ ਹੈ ਕਿ ਬਾਕੀ ਤਿੰਨ ਗੁਰਦੁਆਰੇ ਜਾਂ ਤਾਂ ਸਮੇਂ ਦੇ ਨਾਲ ਖਰਾਬ ਹੋ ਗਏ ਜਾਂ ਫਿਰ ਉਹਨਾਂ ਨੂੰ ਜਾਣ ਬੁੱਝ ਕੇ ਉਸ ਵੇਲੇ ਫੌਜ ਦੇ ਵੱਲੋਂ ਢਾਹ ਦਿੱਤਾ ਗਿਆ ਸੀ। ਬੰਗਲਾਦੇਸ਼ ਦਾ ਸਿੱਖ ਇਤਿਹਾਸ ਬਹੁਤ ਜ਼ਿਆਦਾ ਅਮੀਰ ਹੈ। ਗੁਰੂ ਨਾਨਕ ਦੇਵ ਜੀ ਨੇ ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਹੀ ਬੰਗਾਲ ਦਾ ਦੌਰਾ ਕੀਤਾ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਤਾਰਵੀਂ ਸਦੀ ਦੇ ਵਿੱਚ ਉਹਨਾਂ ਸਥਾਨਾਂ ਦਾ ਮੁੜ ਦੌਰਾ ਕੀਤਾ। ਕੁਝ ਸਥਾਨਕ ਰਾਜਿਆਂ ਨੇ ਗੁਰੂਆਂ ਦਾ ਸਵਾਗਤ ਕੀਤਾ ਤੇ ਕੁਝ ਜ਼ਮੀਨਾਂ ਉਹਨਾਂ ਨੂੰ ਭੇਂਟ ਦੇ ਵਿੱਚ ਵੀ ਦਿੱਤੀਆਂ ਸੀ। ਢਾਕਾ ਯੂਨੀਵਰਸਿਟੀ ਗੁਰਦੁਆਰਾ ਨਾਨਕਸ਼ਾਹੀ ਦੀ ਧਰਤੀ ਦੇ ਉੱਪਰ ਹੀ ਬਣੀ ਹੋਈ ਹੈ। ਅਠਾਰਾਂ ਸੌ ਵੀਹ ਦੇ ਵਿੱਚ ਹੋਈ ਮਰਦਮਸ਼ੁਮਾਰੀ ਦੇ ਵਿੱਚ ਢਾਕਾ ਦੇ ਵਿੱਚ ਬੱਤੀ ਹਜ਼ਾਰ ਦੀ ਆਬਾਦੀ ਦੇ ਵਿੱਚੋਂ ਪੰਦਰਾਂ ਸੌ ਸਿੱਖ ਲੋਕ ਸੀ। ਜਗਮੋਹਨ ਸਿੰਘ ਗਿੱਲ, ਜੋ ਕਿ ਇੱਕ ਕੋਲਕਾਤਾ ਆਧਾਰਿਤ ਵਪਾਰੀ ਅਤੇ ਲੇਖਕ ਨੇ, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਪੂਰਬੀ ਭਾਰਤ ਦੇ ਵਿੱਚ ਸਿੱਖ ਜੜ੍ਹਾਂ ਦੀ ਖੋਜ ਕਰਨ ਵਾਲੀ ਇੱਕ ਕਿਤਾਬ ਵੀ ਪ੍ਰਕਾਸ਼ਿਤ ਕੀਤੀ ਹੈ, ਉਹਨਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇਸ ਤੋਂ ਬਾਅਦ ਰੇਲਵੇ ਦੇ ਵਿਸਥਾਰ ਨੇ ਬਾਅਦ ਦੇ ਸਾਲਾਂ ਦੇ ਵਿੱਚ ਹੋਰ ਸਿੱਖਾਂ ਨੂੰ ਬੰਗਾਲ ਲਿਆਂਦਾ। ਸਿੱਖ ਰੇਲਵੇ ਕਰਮਚਾਰੀਆਂ ਨੇ ਚਟਗਾਂਵ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਵੀ ਬਣਾਇਆ ਅਤੇ ਇਹਨਾਂ ਦੇ ਵਿੱਚੋਂ ਬਹੁਤੇ ਪਰਿਵਾਰ ਉੱਨੀ ਸੌ ਸੰਤਾਲੀ ਦੇ ਵਿੱਚ ਵਾਪਸ ਆ ਗਏ। ਦੱਸ ਦਈਏ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿਲਹਟ ਫੇਰੀ ਨੇ ਸਿੱਖ ਆਬਾਦੀ ਦਾ ਪਾਲਣ ਪੋਸ਼ਣ ਕੀਤਾ ਸੀ। ਬਾਅਦ ਦੇ ਸਾਲਾਂ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਿਲਹਟ ਦੇ ਸਿੱਖਾਂ ਨੂੰ ਹਾਥੀ, ਹਥਿਆਰ ਅਤੇ ਕੱਪੜੇ ਵਗੈਰਾ ਭੇਜਣ ਦੇ ਵਾਸਤੇ ਵੀ ਕੋਈ ਹੁਕਮਨਾਮੇ ਜੋ ਸੀ, ਯਾਨੀ ਕਿ ਸ਼ਾਹੀ ਫਰਮਾਨ, ਉਹ ਵੀ ਭੇਜੇ ਸੀ। ਪਰੰਤੂ ਹੁਣ ਦੱਸ ਦਈਏ ਕਿ ਕਈ ਇਤਿਹਾਸਕ ਗੁਰਦੁਆਰੇ ਸਾਹਿਬ ਜੋ ਕਿ ਸਿਲਹਟ ਦੀ ਵਿੱਚ ਮੌਜੂਦ ਨੇ, ਉਹਨਾਂ ਦੀ ਇਮਾਰਤ ਨੂੰ ਢਾਇਆ ਹੋਇਆ ਪਾਇਆ ਗਿਆ ਹੈ। ਅੱਗੇ ਦੀ ਜਾਂਚ ਤੋਂ ਪਤਾ ਲੱਗਾ ਹੈ ਕਿ ਸਾਬਕਾ ਪਾਕਿਸਤਾਨ ਸਰਕਾਰ ਨੇ ਇਸ ਸਾਈਟ ਦੇ ਉੱਪਰ ਆਪਣਾ ਕਬਜ਼ਾ ਕਰ ਲਿਆ। ਇਸ ਦੀ ਵਰਤੋਂ ਕਰਮਚਾਰੀ ਕੁਆਟਰਾਂ ਅਤੇ ਦਫ਼ਤਰਾਂ ਦੇ ਵਜੋਂ ਕੀਤੀ ਗਈ ਸੀ। ਚਟਗਾਂਵ ਸ਼ਹਿਰ ਤੋਂ ਚਾਰ ਮੀਲ ਦੱਖਣ ਪੱਛਮ ਦੇ ਵਿੱਚ ਸਿੱਖ ਵਸਨੀਕਾਂ, ਜ਼ਿਆਦਾਤਰ ਰੇਲਵੇ ਕਰਮਚਾਰੀਆਂ ਨੇ ਉੱਨੀ ਸੌ ਪੈਂਤੀ ਦੇ ਵਿੱਚ ਇੱਕ ਵਿਸ਼ਾਲ ਅਤੇ ਸੁੰਦਰ ਗੁਰਦੁਆਰਾ ਪੰਜਾਬੀ ਲੇਨ ਪਹਾੜ ਆਲੀ ਦਾ ਨਿਰਮਾਣ ਕੀਤਾ, ਜਿੱਥੇ ਕਿ ਵਫਦ ਨੂੰ ਗੁਰਦੁਆਰਾ ਸੁਥਰਾ ਸ਼ਾਹੀ, ਉਰਦੂ ਬਾਜ਼ਾਰ ਢਾਕਾ ਦਾ ਕੋਈ ਨਿਸ਼ਾਨ ਨਹੀਂ ਮਿਲਿਆ। ਇਹ ਸਥਾਨ ਮੂਲ ਰੂਪ ਦੇ ਵਿੱਚ ਸੁਥਰਾ ਸ਼ਾਹੀ ਸੰਪਰਦਾ ਦੇ ਨਾਲ ਸੰਬੰਧਿਤ ਸੀ ਅਤੇ ਵਫਦ ਨੇ ਇਹ ਵੀ ਨੋਟ ਕੀਤਾ ਹੈ ਕਿ ਦਸਤਾਵੇਜ਼ਾਂ ਦੇ ਵਿੱਚ ਅਜਿਹੀਆਂ ਹੋਰ ਥਾਵਾਂ ਦਾ ਜ਼ਿਕਰ ਹੈ ਜੋ ਅੱਜ ਕੱਲ੍ਹ ਮੌਜੂਦ ਹੀ ਨਹੀਂ ਹਨ। ਵਫਦ ਨੂੰ ਹਵਾਲੇ ਮਿਲੇ ਨੇ ਕਿ ਗੁਰਦੁਆਰਾ ਸਿੱਖ ਟੈਂਪਲ ਚੌਂਕ ਬਾਜ਼ਾਰ ਚਟਗਾਂਵ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਸੰਬੰਧਿਤ ਇਤਿਹਾਸਕ ਖੂਹ ਉੱਨੀ ਸੌ ਉਨਾਹਠ ਤੱਕ ਮੌਜੂਦ ਸੀ। ਹਾਲਾਂਕਿ ਉੱਨੀ ਸੌ ਸੱਠ ਇਕਾਹਠ ਦੇ ਵਿੱਚ ਪਾਕਿਸਤਾਨ ਸਰਕਾਰ ਨੇ ਪੂਰੇ ਇਲਾਕੇ ਦੇ ਉੱਪਰ ਕਬਜ਼ਾ ਕਰ ਲਿਆ। ਉੱਨੀ ਸੌ ਚੌਂਹਠ ਦੇ ਵਿੱਚ ਇਸ ਪਲਾਟ ਦੀ ਅਲਾਟਮੈਂਟ ਤੋਂ ਬਾਅਦ ਇੱਕ ਸੀਨੀਅਰ ਸਰਕਾਰੀ ਅਧਿਕਾਰੀ ਨੇ ਆਪਣਾ ਮਕਾਨ ਬਣਵਾ ਲਿਆ, ਜੋ ਹੁਣ ਸੰਯੁਕਤ ਰਾਸ਼ਟਰ ਦੇ ਕੁਝ ਵਿਦੇਸ਼ੀ ਨੁਮਾਇੰਦਿਆਂ ਨੂੰ ਕਿਰਾਏ ਦੇ ਉੱਪਰ ਦਿੱਤਾ ਹੋਇਆ ਹੈ। ਪਰੰਤੂ ਵੱਡੀ ਗੱਲ ਇਹ ਹੈ ਕਿ ਇਹਨਾਂ ਨੂੰ ਵਾਪਸ ਲਿਆਉਣ ਦੇ ਵਾਸਤੇ ਕਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਇਸ ਦੇ ਉੱਪਰ ਇੱਕ ਵੱਡਾ ਸਵਾਲ ਲਗਾਤਾਰ ਬਣਿਆ ਹੋਇਆ ਹੈ। ਬਾਕੀ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।